ਜੋ ਬੜੇ ਦੇ ਬਾਰੇ ਜਾਣ ਕਰ ਜੋ ਪਰ ਇਹ ਦੀਵਾਲੀ ਦੇ ਤਿਆਰ ਕਰਕੇ ਸਪੈਸ਼ਲ ਨਕਾ ਬੰਦੀ ਚੈਕਿੰਗ ਚੱਲ ਰਹੀ ਹੈ ਸ੍ਰੀਮਾਨ ਅਸਕੀ ਸਾਹਿਬ ਪੜਾਲਾ ਵੀ ਐਫਪਸਾ ਰਾਜਪੁਰਾ ਦੇ ਇਸ਼ਤਾਂ ਚੈਕਿੰਗ ਨੱਕੇ ਤੇ ਲੱਗੇ ਹੋਏ ਕੱਲ ਜਰਜੀਤ ਸਿੰਘ ਔਲਰ ਨੇ ਅੰਗਰਵੀ ਦਾ ਨਕਾ ਲਾਇਆ ਸੀ ਤੇ ਦੌਰਾਨ ਚੈਕਿੰਗ ਕੀਤੀ ਕਿ ਵਿਅਕਤੀ ਤੋਂ 200 ਰਾਮ ਕੀ ਬਰਾਮਦ ਹੋ ਹਮ ਹੋਰ ਜਿਹੜੇ ਮਾਲ ਹੋ ਕੀ ਬਰਾਮਦ ਹੋਇਆ ਇੱਕ ਪੀਐਸੀ ਬਲਦੇਵ ਸਿੰਘ ਬਲਣ ਦੌਰਾਨ ਅਗਸਤ ਆ ਪਤਾ ਅਫੀਰ ਬਣਦੀ ਤੀ ਹੋਈ ਸੀ ਜੋਸ਼ਨ ਕਾਊ ਗਿਆਸ਼ਪਲ ਨਾਲ ਜੋਸ਼ਨ ਕਾਊ ਕਰਦੇ ਉਹ ਚਾਰ ਸਿਲੰਡਰ ਇੱਕ ਐਕਟਿਵ ਬਰਨ ਕਰਦੇ ਸਰ ਜੀ 11 ਦਿਨਾਂ ਦੇ ਵਿੱਚ ਪੂਠ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਕੋਈ ਸ਼ਕਤੀ ਕੀਤੀ ਜਾ ਰਹੀ ਹੈ ਬਿਲਕੁਲ ਪੂਰੀ ਸ਼ਕਤੀ ਕੀਤੀ ਜਾ ਰਹੀ ਹੈ ਧਿਆਨ ਦੇ ਕਿਸੇ ਨੂੰ ਕੋਈ ਵੀ ਬਖਸ਼ਾ ਨਹੀਂ ਜਾਏਗਾ ਮਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਇਹਨਾਂ ਨੂੰ ਸੰਦੇਸ਼ ਚੋਰਾਂ ਨੂੰ ਇਹ ਸੰਦੇਸ਼ ਇਹ ਵੀ ਜਾਂਦਾ ਰਾਜਪੁਰਾ ਛੱਡ ਜੂ ਤਾਂ ਚੋਰੀ ਛੱਡੋ ਕੀ ਧਾਰਾ ਲਾਈ ਸਾਰੀ ਚੋਰੀ ਦੀ ਧਾਰਾ ਲੱਗੀ ਇੱਕ ਬਾਕੀ ਅਫੀਮਲ ਦੇ ਨਿੱਕੜੇ ਇਸਰ ਜਿਹਨਾਂ ਦੋ ਇਹਨਾਂ ਦੋ ਦੋ ਅੱਜ ਪੇਸ਼ ਕੀਤੇ ਨੇ ਦੋਨਾਂ ਦਾ ਕੁਛ ਨਾ ਅਸਰ ਕੀਤਾ ਦੋਨਾਂ ਦਾ ਹੀ ਚੋਰਾਂ ਚੋਰਾਂ ਦਾ ਵੀ ਤੇ ਅਫੀਮ ਵਾਲਾ ਇਹਨਾਂ ਜਿਹੜੀ ਚੋਰੀ ਦੀ ਵਾਰ ਦਾ ਤਾਂ ਪਹਿਲਾਂ ਵੀ ਕੁਛ ਇਹਨਾਂ ਦਾ ਕੋਈ ਬੈਕਗ੍ਰਾਉਂਡ ਜਾਂ ਯੋਜਾ ਨਿਕਲਿਆ ਕੁਛ ਪਹਿਲਾਂ ਵੀ ਇਹਨਾਂ ਤੇ ਇੱਕ ਤਾਂ ਦੋ ਦੋ ਪਰਚੇ ਹੈਗੇ ਚੋਰੀ ਵਾਲੇ ਤੇ ਵੀ ਹੈਗੇ ਤੇ ਅਫੀਮ ਵਾਲੇ ਵੀ ਹੈਗੇ ਉਹ ਚੋਰੀਆਂ ਦੇ ਹੈ ਕਿ ਚੋਰੀ ਚੋਰੀ ਕਿ ਕਿੱਥੋਂ ਦੇ ਰਹਿਣੇ ਨੇ ਸਰ ਇਹ ਦੋਨੇ ਰਾਜਪੁਰ ਦੇ ਨੇ ਕੀ ਨਾਮ ਇਹਦਾ ਯਸ਼ਪਾਲ ਚੋਰ ਦਾ ਤੇ ਅਫੀਮ ਵਾਲੇ ਦਾ ਕਮਲ ਕੁਮਾਰ ਹੈ